ਨਾਮ ਬਲਜੀਤ ਸਿੰਘ, ਪਿੰਡ ਘੁੱਦਾ ਜੀ। ਮੇਰੀ ਗੱਲ ਸੁਣੋ ਜੀ, ਕੋਈ ਵੀ ਮਸਲਾ ਹੈ ਉਹ ਐ ਨਹੀਂ ਹੁੰਦਾ ਹੁੰਦਾ। ਅੱਜ ਕਰੋੜਾਂ ਅਰਬਾਂ ਰੁਪਈਆਂ ਦਾ ਤੇਲ ਇਹ ਟਰੈਕਟਰਾਂ 'ਚ ਫੂਕਿਆ ਗਿਆ। ਆਹ ਜਿਹੜੀ ਟ੍ਰੈਫਿਕ ਹੈ ਇਹ ਜਾਮ ਕੀਤੀ ਗਈ। ਇਹ ਗੱਲ ਉਹ ਨਹੀਂ ਹੋ ਸਕਦੀ ਇਹਨਾਂ ਦੇ ਲੀਡਰਾਂ ਨਾਲ। ਅੱਜ ਕਿੰਨੇ ਤੜਫ ਰਹੇ ਹੈ, ਹੈਂ ਆਹ ਮਰੀਜ਼ ਹੈ, ਹਸਪਤਾਲਾਂ 'ਚ ਜਾਣੇ ਆ, ਤੜਫਦੇ ਆ ਔਰ ਉਹਨਾਂ ਨੂੰ ਬਾਈ ਜਿਹੜੀ ਇਹ ਗੱਲ ਹੈ ਇਹ ਬੈਠ ਕੇ ਵੀ ਹੋ ਸਕਦੀ ਹੈ। ਆਹ ਇੰਨਾ ਪ੍ਰਦਰਸ਼ਨ ਦਿੱਲੀ ਇੱਕ ਸਾਲ ਆਏ ਤੇ ਉਦੋਂ ਕੀ ਹੋਇਆ, ਹੁਣ ਕੀ ਹੋਊਗਾ? ਇਹ ਲੋਕਾਂ ਨੂੰ ਤਪਾਉਣ ਵਾਲੀ ਗੱਲ ਹੈ। ਸਾਰੀ ਉਮਰ ਧਰਨੇ ਲਾਉਣਗੇ, ਇਹਦਾ ਮਸਲਾ ਹੱਲ ਕੋਈ ਨਹੀਂ ਹੈ। ਸਿੱਧੀ ਜੀ ਗੱਲ ਹੈ, ਲੋਕਾਂ ਨੂੰ ਤਪਾ ਰਹੇ ਹੈ। ਮੈਂ ਤਾਂ ਆਪ ਆਖੀ ਜਾਂਦਾ ਵੀ ਆਹ ਮਰੀਜ਼ ਹੈ ਜਿਹੜੇ ਸਾਰੇ ਤੜਫ ਰਹੇ ਹੈ, ਹੁਣ ਤੁਸੀਂ ਉਹ ਜ਼ਰੂਰੀ ਹੈ ਕਿ ਇਹਨਾਂ ਨੂੰ ਟਪਾਉਣਾ ਜ਼ਰੂਰੀ ਹੈ? ਮੈਂ ਤਾਂ ਪੁਲਿਸ ਨੂੰ ਵੀ ਕਹਿਣਾ ਵੀ ਇਹਨਾਂ ਨੂੰ ਰੋਕੋ ਕਿ ਨਾ ਉਹਨਾਂ ਨੂੰ ਟਪਾਓ ਵਿਚਾਰਿਆਂ ਨੂੰ। ਤੜਫ ਰਹੇ ਹੈ ਲੋਕ, ਕੀ ਕਰ ਰਹੇ ਹੈ ਲੋਕ? ਭੁੱਖੇ ਮਰ ਰਹੇ ਹੈ। ਹੈਂ ਇੰਨਾ ਤੇਲ ਫੂਕਿਆ ਗਿਆ, ਅ- ਅੱਜ ਉਹਨਾਂ ਦੀ ਉਹੀ ਮਦਦ ਕੀਤੀ ਜਾਂਦੀ ਇਹ। ਜੇ ਕਿਸੇ ਦੇ ਦੋ ਕਨਾਲਾਂ ਆਖ ਦਈਏ ਨਾ ਇਹਨਾਂ ਨੂੰ ਬ- ਬਾਹ ਦਿਓ ਯਾਰ, ਇਹ ਗਰੀਬ ਆ, ਨਹੀਂ ਬਾਹੁੰਦੇ। ਅੱਜ ਇੱਥੇ ਉਹੀ ਉਹ ਕਰੀ ਜਾਂਦੇ ਆ। ਕੋਈ ਗੱਲ ਬਣੀ ਇਹ? ਇਹ ਮਸਲਾ ਨਹੀਂ ਹੋਣਾ ਹੱਲ, ਟਰੈਕਟਰ ਜਿੰਨੇ ਮਰਜ਼ੀ ਕਰੀ ਜਾਣ। ਜਦੋਂ ਮੈਂ ਕਿਸਾਨ ਹੈ, ਮੇਰਾ ਮੁੰਡਾ ਖੇਤੀ ਕਰਨ ਨੂੰ ਤਿਆਰ ਨਹੀਂ, ਕਿਸਾਨ ਦਾ ਪੁੱਤ ਕਿਸਾਨ ਖੇਤੀ ਕਰਨ ਨੂੰ ਤਿਆਰ ਨਹੀਂ, ਫਿਰ ਮਸਲੇ ਹੱਲ ਕਿਵੇਂ ਹੋਣਗੇ? ਅਸੀਂ ਕਰਜ਼ਾ ਲਈ ਜਾਂਦੇ ਆ, ਕੋਠੀਆਂ ਪਾਈ ਜਾਂਦੇ ਆ, ਮਾਫ ਕਰ ਦਿਓ। ਕੀ ਦਲੀਲ ਹੋਈ ਇਹ? ਅੱਜ ਜੇ ਮੈਥੋਂ ਕੋਈ ਪੈਸੇ ਲਵੇ, ਮੈਨੂੰ ਆਖਦੇ ਕੋਈ ਮਾਫ ਕਰ ਦੇ, ਨਹੀਂ ਹੁੰਦਾ ਇਹ। ਸਹੀ ਗੱਲ ਕਰਨੀ ਚਾਹੀਦੀ ਹੈ ਇਹ।